ਹਾਂਜੀ ਦੋਸਤੋ, ਤੁਹਾਨੂੰ ਮੈਂ ਕੀਰਤ ਦਿਖਾਵਾਂ ਅੱਜ ਕੰਮ ਕਰੀ ਜਾਂਦਾ, ਉਹ ਤੋਂ ਡੀਲਾਂ ਪਾਉਣੇ ਆ। ਇਹ ਓਏ ਕੀਰਤ ਓਏ, ਓਏ ਆ ਜਾ। ਓਏ ਕਿੱਧਰ ਆ? ਕੀ ਕਰਦਾ?
ਗਾਜਰਾਂ ਪੱਟਦਾ।
ਆਹ ਡੀਲਾਂ ਪਾ, ਡੀਲਾਂ ਤੇਰੇ ਬਿਨਾਂ ਕੌਣ ਪਾਊਗਾ?
ਮੈਂ ਨਹੀਂ ਪਾਉਂਦਾ, ਪਹਿਲਾਂ ਮੈਨੂੰ ਗਾਜਰਾਂ ਪੱਟ ਲੈਣ ਦੇ, ਮੇਰਾ ਤਾਊ।
ਲੈ ਪਾ ਪੁੱਤ ਡੀਲਾਂ।
ਓ ਮੇਰਾ ਤਾਊ ਆਇਆ
ਓ ਪਾ ਦੇ ਯਾਰ। ਤੇਰੇ ਬਿਨਾਂ ਡੀਲਾਂ ਨਹੀਂ ਵਿਕਦੀਆਂ। ਤੈਨੂੰ ਦੋਸਤ ਪਿਆਰ ਹੀ ਬਾਹਲਾ ਕਰਦੇ ਨੇ।
ਪਾ ਦੇ ਡੀਲਾਂ।
ਪਾ ਦੇ ਪੁੱਤ, ਪਾ ਦੇ, ਕੋਈ ਨਾ।
ਲੈ।
ਹਾਂ, ਫਿਰ ਕੰਮ ਬਾਅਦ ਚੋਂ ਕਰ ਦਾਂਗੇ।
ਇੱਧਰ ਮੈਂ ਚੁੱਕ ਦਿੰਦਾ ਇਹਨੇ, ਤੂੰ ਡੀਲਾਂ ਪਾ ਦੇ।
ਮੈਂ ਯਾਰ ਮੇਰਾ ਗਾਣਾ।
ਚੱਲ ਲੈ ਪੁੱਤ ਪਾ ਦੇ, ਆ ਜਾ। ਆਜੋ।
ਗਾਜਰਾਂ, ਓ ਸੌਰੀ ਸੌਰੀ ਦੋਸਤੋ, ਡੀਲਾਂ ਲੈ ਲਓ।
ਆ ਧਾਰੇ ਚ ਹੀ ਧਰ ਲਾ, ਟੋਕਰੇ ਚ ਧਰ ਲਾ।
ਫਿਰ।
ਧਰ ਲਿਆ।
ਆ ਦੱਸ, 6 ਦਿਨ ਪੁਰਾਣਾ।
ਸਿਰਫ 10 ਕੁ ਦਿਨ ਪੁਰਾਣਾ ਪੁੱਤ ਇਹ। 4 ਦਿਨ ਪਹਿਲਾਂ ਆਪਾਂ ਕੱਟਿਆ ਸੀਗਾ, ਮੰਨ ਚਲੋ ਵੀ ਉਦੋਂ 4 ਦਿਨ ਪੁਰਾਣਾ ਸੀ, ਹੁਣ 10 ਦਿਨ ਹੋ ਗਿਆ, 15 ਦਿਨ।
ਦੱਸ ਕਿੰਨੇ ਦਾ ਹੈ?
ਦੇ ਦੇ ਇਹ ਤੂੰ, ਨਵਾਂ ਤਾਂ ਹੈਗਾ 32,000 ਰੁਪਏ ਦਾ, ਤੂੰ ਦੇ ਦੇ ਇਹ 27,000 ਰੁਪਏ ਦਾ, ਲੈਸ ਤੀ ਆ।
27 ਦਾ ਚੱਕ ਲਓ ਦੋਸਤੋ, 27 ਦਾ ਨਹੀਂ, 26.5 ਦਾ ਚੱਕ ਲਓ।
ਚੱਕ, ਐ ਲੈਸ ਤਾਂ ਕਰਨ ਨੂੰ ਨਹੀਂ ਭੁੱਲਦਾ ਤੂੰ ਹਨਾ ਓਏ।
ਆ ਕਿੰਨੇ ਦਾ ਦੇਂਗਾ ਫਿਰ ਫੋਲਡ?
ਫਲਿੱਪ 6, 42,000 ਰੁਪਏ ਦਾ, ਸਾਰਾ ਫੋਨ ਓਰੀਜਨਲ ਆ। 80-80 ਹਜ਼ਾਰ ਦੇ ਫੋਨ ਨੇ ਇਹ। ਵਾਰੰਟੀ ਪਈ ਇਹਦੀ 2-2.5 ਮਹੀਨੇ।
ਨਾਲ ਇਹਦਾ।
ਜਮਾ ਨਵਾਂ ਪੀਸ ਆ ਸਭ।
ਕਵਰ ਵੀ ਹੁੰਦਾ?
ਹਾਂ ਹਾਂ।
ਉਹ ਕਵਰ ਵੀ ਦੇਖ ਤਾਂ ਲਿਆ, ਕਿੰਨਾ ਘੈਂਟ ਹੈ।
ਬਸ।
ਉਹ ਚਾਰਜਿੰਗ ਕੇਬਲ ਹੈ।
ਕਵਰ ਪੁੱਤ ਇਹ ਚ ਨਹੀਂ ਪੈਂਦਾ ਉਹਦੇ ਚਾਰਜਿੰਗ ਤੇ।
ਥੋੜੀ ਉਹ ਕਿੰਨੇ ਦਾ ਉਹ?
256 GB ਦੇ ਦੇ 28,000 ਰੁਪਏ ਦਾ, S23।
28 ਦਾ ਨਹੀਂ।
ਹਾਂ।
ਇਹ ਦਵਾਂਗੇ ਆਪਾਂ ਦੋਸਤਾਂ ਨੂੰ 26,500 ਦਾ। ਆ ਕਿੰਨੇ ਦਾ?
ਦੇ ਦੇ ਫਿਰ ਤੂੰ ਇਹ 27,000 ਰੁਪਏ ਇਹਦਾ। S24 ਆ ਇਹ, ਇਹ ਦੇ ਦੇ ਤੂੰ 37,000 ਰੁਪਏ ਦਾ, 6 ਮਹੀਨੇ ਗਾਰੰਟੀ ਚ।
37 37 ਦਾ ਨਹੀਂ ਦਿੰਦਾ ਮੈਂ।
ਹਾਂ।
ਇਹ ਦੇ ਦੂੰ ਮੈਂ ਦੋਸਤਾਂ ਨੂੰ 35,000 ਦਾ, ਚੱਕ ਲਓ ਦੋਸਤੋ। ਆਹ ਕਿੰਨੇ ਦਾ ਦੇਂਗਾ?
ਇਹ ਦੇ ਦੇ ਤੂੰ 20,000 ਰੁਪਏ ਦਾ।
ਵੀਰੇ ਦੋਸਤੋ, ਛੇਤੀ 19 ਦਾ ਚੱਕ ਲਓ। ਡੀਲਾਂ ਮੈਂ ਛੱਡਦਾ ਨਹੀਂ ਅੱਜ। ਆਹਾ ਮਾਊਸ।
ਇਹ ਦੇ ਦੇ ਤੂੰ 9000 ਰੁਪਏ ਦਾ, G85 model ਆ, ਇਹ ਚ ਡਿਸਪਲੇ ਚ ਹਲਕਾ ਜਿਹਾ ਡਾਟ ਆ, ਚੱਲ ਹਲਕਾ ਜਿਹਾ ਡਾਟ ਆ ਪੁੱਤ।
9 ਦਾ ਨਹੀਂ ਦੋਸਤੋ, ਇਹਦੇ ਆਉਰੇ ਸਕਰੀਨ ਚ ਹਲਕਾ ਜਿਹਾ ਡਾਟ ਆ ਹਨਾ ਜਿਹੜੀ, ਇਹ ਤੁਹਾਨੂੰ 8000 ਦਾ ਦੇ ਦਾਂਗੇ ਦੋਸਤੋ। ਹੈਗਾ 20-25 ਹਜ਼ਾਰ ਦਾ ਨਵਾਂ, ਕਿੰਨੇ ਕੁ ਦਾ ਹੋਊ ਡੈਡੀ ਇਹ?
23,000 ਰੁਪਏ ਦਾ ਪੁੱਤ।
23 ਦਾ ਦੋਸਤੋ, ਇਹਦੀ ਇੱਕ ਡਾਟ ਕਰਕੇ ਕਿੰਨਾ ਸਸਤਾ ਹੋਇਆ?
ਮੈਂ 9 ਦਾ ਕਹਿ ਤੂੰ 8 ਦਾ ਕਰਤਾ।
8 ਦਾ ਹੋ ਗਿਆ, ਦੇਖ ਲਓ।
ਆ ਚੱਕ ਓਏ, OnePlus ਦਾ 10 Pro, ਮਾੜਾ ਕੱਢ ਕੇ ਵੀ ਦਿਖਾ ਦੇ ਇਹ।
ਉਹ ਆਹ ਕਿਹੜਾ ਜਾਦੂ ਆ ਗਿਆ ਆਪਣੇ ਲਵੇ? ਦੱਸੀ।
ਜਾਦੂ ਸਾਰੇ ਨੇ। ਇਹ ਐ ਨਿਕਲਦਾ ਹੁੰਦਾ ਇਹ। ਇਹ ਚੱਕ ਓਏ, ਲੈ।
ਉਹਨਾਂ ਨੂੰ ਸੱਟੋ। 10 ਪ੍ਰੋ ਕਿੰਨਾ ਭਾਰੀ ਹੈ ਡੈਡੀ? 17 ਪ੍ਰੋ ਜਿੰਨਾ ਭਾਰੀ ਹੈ ਇਹ।
ਹੂੰ।
ਕਿੰਨੇ ਦਾ ਦੇਗਾ?
ਇਹ 22,000 ਰੁਪਏ ਦਾ।
ਭਾਈ ਕੋਈ ਦਾ ਨਹੀਂ ਦਿੰਦਾ ਯਾਰ, ਮੈਂ ਤਾਂ 20 ਦਾ ਲਊ ਯਾਰ ਦੋਸਤਾਂ ਨੂੰ। ਉਹ ਦੋ ਓਏ, ਉਹ ਇੰਨੇ ਸਸਤੇ ਸਸਤੇ ਫੋਨ ਦਵਾਂਗੇ ਆਪਾਂ। ਆਹ ਕਿੰਨੇ ਦਾ ਦੇਗਾ ਫਿਰ?
ਇਹ ਫੋਲਡ 6 ਆ।
ਤਾਂ ਕਿੰਨੇ ਦਾ?
71,000 ਦਾ ਪੁੱਤ।
71,000 ਦਾ ਨਹੀਂ, 68,000 ਦਾ ਦੂੰ ਮੈਂ ਦੋਸਤਾਂ ਨੂੰ। ਡੈਡੀ, ਆ ਕਿੰਨੇ ਦਾ ਦੇਗਾ?
S24 FE ਆ, 28,000 ਰੁਪਏ ਦਾ।
28 ਦਾ ਨਹੀਂ ਦੋਸਤੋ, ਚੱਕ ਲਓ, 26.5 ਦਾ ਚੱਕ ਲਓ ਦੋਸਤੋ। ਤੁਸੀਂ ਦੋਸਤੋ ਮੇਰੀ ਮੈਂ ਗਾਜਰਾਂ ਤਾਂ ਮੈਂ ਗਾਜਰਾਂ ਪੜਦਾ, ਤੁਹਾਡੇ ਕਰਕੇ ਮੈਂ ਡੀਲਾਂ ਪਾਉਣਾ ਨਹੀਂ ਸੱਚੇ ਜਾਤੀਆਂ। ਤੁਸੀਂ ਕਰਦੇ ਨਹੀਂ ਫੋਲੋ, ਕਮੈਂਟਾਂ 'ਚ ਲਿਖ ਕੇ ਭੇਜੋ ਕਿਹੜਾ ਫੋਲੋ ਕਰਦਾ, ਕਿਹੜਾ ਵੀਡੀਓ ਨੂੰ ਸ਼ੇਅਰ ਕਰਦਾ। ਧੰਨਵਾਦ ਜੀ। ਕਿਤੇ ਡੀਲਾਂ ਲੈਣ ਵਾਸਤੇ CHAHALMOBILE ਹੱਬ ਵਾਟਾਂ ਦੇ ਗਲੀ ਲੌਂਗੋਵਾਲ। ਧੰਨਵਾਦ ਜੀ।